ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ ਕਿਵੇਂ? ਉਮੀਦ ਕਰਦੇ ਹਾਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਲਓ ਜੀ, ਟਾਈਮ ਹੈ ਜਿਹੜਾ ਗਿਆਰਾਂ ਵੱਜ ਗਏ। ਆਪਾਂ ਚੱਲ ਪਏ ਨੇ ਛੋਟੀ ਭੂਆ ਜੀ ਉਹਨਾਂ ਕੋਲ, ਉਹਨਾਂ ਦੀ ਸੱਸ ਬਿਮਾਰ ਹੈਗੀ ਤੇ ਆਪਾਂ ਪਤਾ ਲੈ ਕੇ ਆਉਣਾ। ਅੱਜ ਮੀਂਹ ਪੈਣ ਕਾਰਨ ਕੋਈ ਕੰਮ ਨਹੀਂ ਹੋਇਆ। ਅਸੀਂ ਕਿਹਾ ਚਲੋ ਆਪਾਂ ਅੱਜ ਵਿਹਲੇ, ਆਪਾਂ ਫਰੀ ਹਾਂ, ਦਸ ਮਿੰਟ ਉੱਥੇ ਜਾਂਦੇ ਹਾਂ। ਚਲੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਹੈ, ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਆਪਣੇ ਜਦੋਂ ਆਪਾਂ ਫ੍ਰੀ ਹੁੰਦੇ ਵੀ ਕਿਹੋ ਜਿਹੇ ਕੰਮ ਧੰਦੇ ਕਰਦੇ ਹਾਂ ਆਪਾਂ। ਜੇ ਕੰਮ ਵਾਲੀ ਨਹੀਂ ਆਈ ਹੈਗੀ, ਉਹ ਆਊਗੀ ਪਿੱਛੋਂ ਜੀ, ਕੰਮ ਕਰ ਜੂਗੀ। ਆਪਾਂ ਨੂੰ ਉਹਨਾਂ ਦਾ ਦੁੱਧ ਪਾ ਕੇ ਧਰ ਦਈਏ। ਫੜੋ। ਤੇ ਆਪਾਂ ਨਾਲੇ ਫਰਿੱਜ 'ਚ ਧਰ ਦਈਏ ਦੁੱਧ, ਨਾਲੇ ਉਹਨਾਂ ਨੂੰ ਪਾ ਦਈਏ। ਤੇ ਮੱਝਾਂ ਦਾ ਕੰਮ ਆਪਾਂ ਨੇ ਸਾਂਭਤਾ, ਆਪਾਂ ਚਾਰ ਚੂਰ ਪਾ ਕੇ ਉਹਨਾਂ ਨੂੰ ਦਾਣਾ ਲਾਤਾ, ਪਾਣੀ ਧਾਣੀ ਵੇਲੇ ਨੂੰ ਆਪਾਂ ਉਹਦੇ ਨੂੰ ਆ ਜਾਂਗੇ। ਲਓ ਜੀ, ਆਪਣੇ ਨਾਲ ਸਰਹੰਦ ਤੋਂ ਆਈ ਜਾਂਦੇ ਨੇ, ਦੇਖੋ ਸਾਰੇ ਲੋਕ ਆ ਗਏ। ਕੱਲ ਭੋਗ ਪੈ ਗਿਆ, ਨਗਰ ਕੀਰਤਨ ਨਿਕਲ ਗਿਆ ਕੱਲ ਜੀ, ਤੇ ਅੱਜ ਚੱਲ ਪਏ ਸਾਰੇ ਉੱਥੋਂ। ਕੁਛ ਤਾਂ ਕੱਲ ਆ ਗਏ, ਕੁਛ ਅੱਜ ਆ ਗਏ। ਲਓ ਜੀ, ਆਪਾਂ ਚੱਲ ਪਿਆ। ਬੱਦਲਵਾਈ ਬਹੁਤ ਹੋ ਰਹੀ ਹੈ, ਮੀਂਹ ਐ ਲੱਗਦਾ ਮੀਂਹ ਅੱਜ ਵੀ ਆਊਗਾ, ਮੀਂਹ ਦੇ ਚਾਂਸ ਪੂਰੇ ਪੂਰੇ ਹੋ ਰਹੇ ਨੇਗੇ। ਲਓ ਜੀ, ਆਪਾਂ ਆ ਗਏ। ਆਪਾਂ ਨਾ ਵੀਹ ਪੱਚੀ ਕੁ ਮਿੰਟ ਦਾ ਰਸਤਾ ਆਪਣਾ ਇਹਨਾਂ ਦੇ ਪਿੰਡ ਤੱਕਰ ਦਾ, ਤੇ ਆਪਾਂ ਦੋ ਘੰਟੇ ਲਾ ਦਾਂਗੇ। ਇਹਨੇ ਸ਼ਾਮ ਵੇਲੇ ਨੂੰ ਆਪਾਂ ਫਿਰ ਟਾਈਮ ਨਾਲ ਵਧੀਆ ਵਗ ਜਾਂਗੇ, ਕੋਈ ਟਾਈਮ ਨੇੜੇ ਦੀ ਵਾਟ ਨਹੀਂ, ਇਸ ਕਰਕੇ ਆਪਾਂ ਤਾਂ ਮੀਂਹ ਕਣੀ ਚ ਆ ਜਾਂਦੇ ਆ। ਹੁਣ ਤਾਂ ਫਿਰ ਆਪਾਂ ਨੂੰ ਲੋਟ ਨਹੀਂ ਆਉਂਦਾ ਹੈਗਾ ਵੀ ਮੱਝਾਂ ਗਾ ਆਪਣੇ ਅੰਦਰ ਖੜੀ ਸੀ, ਕੱਖ ਕੰਡਾ ਆਪਾਂ ਪਾਇਆ ਆਏ ਸੀਗੇ, ਤੇ ਹੁਣ ਆਪਾਂ ਫ੍ਰੀ ਸੀ ਦੋ ਘੰਟੇ, ਦੋ ਘੰਟੇ ਆਪਾਂ ਇੱਥੇ ਲਾ ਜਾਂਗੇ, ਨਾਲੇ ਪਤਾ ਲੱਗ ਜਾਂਗੇ। ਉਂਝ ਆਪਾਂ ਨੂੰ ਟਾਈਮ ਨਹੀਂ ਲੱਗਦਾ ਹੈਗਾ। ਅੱਜ ਆਪਾਂ ਸੀ ਚੱਲ ਟਾਈਮ ਵਿਹਲਾ, ਆਪਾਂ ਜਾ ਆਉਂਦੇ ਹਾਂ। ਚਲੋ ਜੀ, ਆਪਾਂ ਪਹੁੰਚ ਗਏ ਪਿੰਡ। ਆ ਗਿਆ ਤੋਗਾ ਵਾਲਾ।
ਵਧੀਆ ਬਸ ਆਏ ਹਾਂ।
ਕਿ ਬੇਬੇ ਠੀਕ ਆ ਹੁਣ ਤੂੰ?
ਬੇਬੇ ਠੀਕ ਆ ਹੁਣ?
ਹਾਂ, ਹੁਣ ਤਾਂ ਠੀਕ ਠਾਕ ਵਧੀਆ।
ਹੁਣ ਤਾਂ ਬੇਬੇ ਮਰਦੀ ਮਰਦੀ ਬਚ ਗਈ ਕਰ ਕਰ।
ਹਾਂ, ਇਹ ਤਾਂ
ਸ਼ਾਮ ਨੂੰ ਤਾਂ ਆਈ ਸੀ ਬੇਬੇ ਮਰ ਜੂ।
ਨਾ, ਪਤਾ ਨਹੀਂ।
ਹਾਂ।
ਹੁਣ ਵਧੀਆ ਰੋਟੀ ਰੂਟੀ ਖਾ ਲੈਂਦੇ ਬੇਬੇ? ਹਾਂਜੀ।
ਹਾਂ, ਇਹ
ਚਲੋ ਹੁਣ ਤਾਂ ਮੈਂ ਬੇਬੇ ਰੋਟੀ ਰੂਟੀ ਖਾ ਲੈਂਦੇ ਆ ਵਧੀਆ ਤੁਸੀਂ?
ਹਾਂ, ਖਾ ਲੈਂਦੇ ਹਾਂ, ਹੁਣ ਤਾਂ ਵਧੀਆ।
ਠੀਕ ਆ, ਵਿੱਚ ਤਾਂ ਬਾਹਲੇ ਡਾਊਨ ਹੋ ਗਏ ਸੀ ਤੁਸੀਂ ਉਦੋਂ ਤਾਂ।
ਹਾਂ, ਮਿੱਟੀ ਤਾਂ ਵਾਲੀ ਹੋਈ।
ਹੂੰ।
ਆ ਦੀ ਵੀ ਬਚੇ ਨੇ।
ਹੋਰ ਉਦੋਂ ਤਾਂ ਹੀ ਸੀ ਭੂਆ ਜੀ ਵੀ ਜਦੋਂ ਸਾਡੇ ਗਏ ਸੀ ਉੱਥੇ, ਬੇਬੇ ਮੁੱਕੀ ਸਾਡੇ, ਉਦੋਂ ਦੱਸਦੇ ਸੀ, ਕਹਿੰਦੇ ਬਾਹਲੇ ਡਾਊਨ ਹੋ ਰਹੇ ਨੇਗੇ।
ਹੂੰ ਹੂੰ।
ਚੱਲ ਸਿਆਲ ਸਿਆਲ ਦਾ ਮਹੀਨਾ ਤਾਂ ਵਧੀਆ ਠੀਕ ਹੀ ਰਹੇ, ਸਿਆਲ 'ਚ ਤਾਂ ਬਹੁਤ ਔਖਾ ਹੋ ਜਾਂਦਾ।
ਕਾਹਨੂੰ ਮੈਨੂੰ ਬਿੰਦਰ ਭੈਣ ਕਹਿੰਦੀ, ਇਹ ਆਪਣੀ ਹਰਪ੍ਰੀਤ ਦੀ ਮੰਮੀ ਕਹਿੰਦੀ, ਤੂੰ ਆਖੇ ਮਨਜਿੰਦਰ ਕਿਉਂ ਫੁੱਲਾਂ ਤੇ ਗਈ ਤੀ? ਜੇ ਮਗਰੋਂ ਭੂਆ ਮਰ ਗਈ, ਮੈਂ ਕਿਹਾ ਆ ਕੇ ਭੂਆ ਨੂੰ ਸਾਂਭਣ ਲੱਗੀ, ਫੁੱਲਾਂ ਤਾਂ ਹੁਣ ਜਾਣਾ ਹੀ ਸੀ।
ਹੋਰ ਜੀ ਮੈਨੂੰ ਤਾਂ ਆਪ ਆਇਆ, ਮੈਂ ਕਿਹਾ ਭੂਆ ਜੀ ਘਰੇ ਦੱਸਿਆ, ਮੈਂ ਕਿਹਾ ਭੂਆ ਜੀ ਐਂ ਕਹਿੰਦੇ ਨੇ ਵੀ ਬਾਹਲੀ ਬਿਮਾਰ ਹੋ ਰਹੇ ਨੇਗੇ।
ਉਦੋਂ ਤਾਂ ਆਈ ਸੀ ਮੈਨੂੰ ਵੀ। ਬਾਹਲੀ ਡਾਊਨ ਸੀ ਉਦੋਂ ਤਾਂ, ਹਾਂ।
ਹੋਰ ਉਹਦਾ ਤੁਸੀਂ ਕਹਿੰਦੇ ਬਾਹਲੀ ਡਾਊਨ ਹੋ ਗਈ ਸੀ।
ਹੋਰ ਵੱਧ ਸੀ ਉਦੋਂ ਤਾਂ।
ਕੁਦਰਤੀ ਉਹਦੇ ਪਏ ਰਹੇ ਨੇ।
ਕੁਛ ਐ ਸਿਆਣਾ ਸਰੀਰ ਆ ਨਾ, ਫਿਰ ਹੁਣ ਕਦੇ ਕਿਵੇਂ ਕਦੇ ਕਿਵੇਂ ਜੀ ਹੋ ਜਾਂਦਾ ਗਾ।
ਹੋਰ।
ਹੁਣ ਤਾਂ ਬੇਬੇ ਪੂਰੀ ਲੋਟ ਆ।
ਹਾਂ, ਹਮ ਤਾਂ ਕੋਈ ਲੋਟ ਆ।
ਲੈ ਹੁਣ ਤਾਂ ਬੇਬੇ ਪੂਰੀ ਲੋਟ ਆ।
ਹਾਂ, ਵੇਖਦੀ ਵੇਖਦੀ
ਬੇਬੇ ਆ ਉਹੀ ਸਾਹਮਣੇ ਸਾਹਮਣੇ ਆਇਆ ਕਰ, ਬੇਬੇ ਨਾਲ ਗੱਲਾਂ ਮਾਰ ਕੇ ਜਾਇਆ ਕਰ।
ਬੇਬੇ ਨਾਲ ਗੱਲਾਂ ਮਾਰ ਲਿਆ ਕਰ।
ਮੈਂ ਕਿਹੜਾ ਮੈਂ ਕਿਹੜਾ ਮੈਨੂੰ ਗੱਲਾਂ ਮਾਰਦਾ ਕੋਈ ਸ਼ੌਂਕ ਨਹੀਂ ਮੈਨੂੰ।
ਆਹੋ, ਸਾਨੂੰ ਤਾਂ ਸ਼ੌਂਕ ਹੈਗਾ ਨਾ ਫਿਰ।
ਮੈਨੂੰ ਸੰਗ ਲੱਗਦੀ ਆ।
ਸੰਗ ਤਾਂ।
ਅੱਗੇ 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 ਵੀਡੀਓ ਬਣਦੀ ਆ ਵੀਡੀਓ।
ਉਹ ਜੀ ਉਹ ਵਿੱਚ ਨੰਬਰ ਨਹੀਂ ਜੁੜਦੇ, ਪੱਚੀ ਨੰਬਰ ਇਹ ਤਾਂ ਸੌ ਚ ਹੀ ਲੈਣੇ ਹੁੰਦੇ ਨੇ ਆਪਾਂ ਨੇ।
ਬੇਬੇ ਦੀ ਵੀਡੀਓ ਬਣੀ ਜਾਂਦੀ।
ਲਓ ਜੀ ਆਪਾਂ ਜਾਏ ਪਤਾ ਲੈ ਆਏ, ਵਧੀਆ ਹੁਣ ਤਾਂ ਠੀਕ ਨੇਗੇ ਉਹ ਦੋ ਤਿੰਨ ਦਿਨਾਂ ਦੇ। ਪਹਿਲਾਂ ਵਾਹਵਾ ਬਿਮਾਰ ਜਿਹੇ ਸੀਗੇ, ਕੁਛ ਪਤਾ ਨਹੀਂ ਸੀ ਚੱਲਦਾ ਉਹਨਾਂ ਨੂੰ। ਹੁਣ ਤਾਂ ਤੁਹਾਨੂੰ ਦਿਖਾਇਆ ਆਪਾਂ ਵੀਡੀਓ 'ਚ, ਵਧੀਆ ਬੈਠੇ ਗੱਲਾਂ ਮਾਰਦੇ ਨੇਗੇ, ਸੁਰਤ ਵੀ ਹੈਗੀ, ਪਛਾਣਦੇ ਵੀ ਨੇ। ਹੁਣ ਵਧੀਆ ਖਾ ਪੀ ਵੀ ਲੈਂਦੇ ਨੇ, ਕਹਿੰਦੇ ਅੱਗੇ ਨਾਲੋਂ ਸਿਹਤ ਠੀਕ ਆ ਦੋ ਤਿੰਨ ਕੁ ਦਿਨਾਂ ਦੀ। ਤੇ ਉਂਝ ਬਾਹਲੀ ਤਾਂ ਨਹੀਂ, ਖੈਰ ਥੋੜ੍ਹਾ ਜਿਹਾ ਹੁਣ ਵਧੀਆ ਅੱਗੇ ਨਾਲੋਂ ਫਰਕ ਆ ਜੀ ਜਾਣ ਪਛਾਣ ਦਾ, ਸਿਆਣ ਦੀ ਸਾਰਿਆਂ ਨੂੰ। ਤੇ ਚਲੋ ਵੱਡਾ ਸਰੀਰ ਹੋ ਰਿਹਾ ਹਨਾ ਜੀ, ਫਿਰ ਇਸ ਕਰਕੇ ਥੋੜ੍ਹਾ ਜਿਹਾ ਫਰਕ ਪੈ ਜਾਂਦਾ ਗਾ। ਉਮਰ ਵੀ ਕਾਫੀ ਹੋ ਰਹੀ ਹੈ, ਬਾਕੀ ਦੁੱਖ ਤਕਲੀਫਾਂ ਹੋ ਜਾਂਦੀਆਂ ਨੇ। ਦੋ ਬੇਟੇ ਸਾਡੇ ਦੋਨੇ ਫੁੱਫੜ ਜੀ, ਤੇ ਇੱਕ ਛੋਟਾ ਭਰਾ ਇੱਕ ਵੱਡਾ, ਇਹ ਦੋਨੋਂ ਦੀ ਡੈਥ ਹੋ ਗਈ। ਇੱਕ ਸਾਡੇ ਫੁੱਫੜ ਜੀ ਦਾ ਕਾਫੀ ਸਾਲ ਹੋ ਗਏ, ਇਹ ਛੋਟੇ ਫੁੱਫੜ ਜੀ ਨੂੰ ਹੁਣ ਸਾਲ ਹੋ ਗਿਆ ਜੀ, ਆਹ ਸੋਲਾਂ ਤਰੀਕ ਨੂੰ ਸਾਲ ਹੋ ਜਾਊਗਾ। ਤੇ ਇਸ ਕਰਕੇ ਫਿਰ ਟੈਨਸ਼ਨ ਹੋ ਜਾਂਦੀ ਆ ਮਾਂ ਪਿਓ ਨੂੰ। ਤੇ ਉਹ ਬਾਕੀ ਉਮਰ ਦੇ ਹਿਸਾਬ ਨਾਲ ਲਾ ਲਓ, ਬਾਕੀ ਦੁੱਖਾਂ ਤਕਲੀਫਾਂ ਦੇ ਨਾਲ ਲਾ ਲਓ, ਤੇ ਇਸ ਕਰਕੇ ਥੋੜ੍ਹੀ ਜਿਹੀ ਅਪਸੈਟ ਹੋ ਰਹੀ ਹੈਗੀ। ਤੇ ਚਲੋ ਜੀ ਆਪਾਂ ਜਾਏ ਪਤਾ ਲਿਆਏ। ਕਿਉਂ ਐਂ ਹੁੰਦਾ ਵੀ ਹੁਣ ਤਾਂ ਜਿਉਂਦੇ ਜੀ ਨਾਲ ਆਪਾਂ ਬੰਦੇ ਦੇਖ ਆਉਂਦੇ, ਗੱਲਾਂ ਬਾਤਾਂ ਕਰ ਆਉਂਦੇ, ਫਿਰ ਆਪਾਂ ਉਸ ਤੋਂ ਬਾਅਦ ਤਾਂ ਕਈ ਗੇੜੇ ਲੱਗ ਜਾਂਦੇ ਨੇ, ਫਿਰ ਵੀ ਆਪਾਂ ਨੂੰ ਜਾਣਾ ਆਉਣਾ ਪੈਂਦਾ ਹੈਗਾ। ਤੇ ਚਲੋ ਆਪਾਂ ਜਾ ਕੇ ਪਤਾ ਲੈ ਆਏ। ਹੁਣ ਆਪਾਂ ਆਪਣੇ ਕੋਲ ਅੱਜ ਟਾਈਮ ਸੀਗਾ, ਹੋਰ ਕੰਮ ਨਹੀਂ ਸੀ ਕੋਈ ਬਣਦਾ ਮੀਂਹ ਪੈਣ ਕਰਕੇ। ਚਲੋ ਆਪਾਂ ਬੇਬੇ ਦਾ ਪਤਾ ਲੈ, ਨਾਲੇ ਆਪਾਂ ਚਲੋ ਹੁਣ ਆਪਾਂ ਘਰੇ ਜਾ ਕੇ ਦੇਖਦੇ ਹਾਂ, ਮੱਝਾਂ ਮੁੱਝਾਂ ਸਾਂਭਦੇ ਹਾਂ। ਹਾਲੇ ਬੱਦਲਵਾਈ ਬਹੁਤ ਹੋ ਰਹੀ ਹੈ, ਮੀਂਹ ਮੂੰਹ ਤਾਂ ਐਂ ਹੋ ਰਿਹਾ ਵੀ ਮੀਂਹ ਆਊਗਾ, ਤੇ ਸ਼ਾਮ ਨੂੰ ਤਾਂ ਭਾਵੇਂ ਆ ਜੇ, ਹੁਣ ਬੱਦਲ ਪੂਰੇ ਹੋ ਰਹੇ ਨੇ ਹਜੇ। ਚਲੋ ਜੀ ਆਪਾਂ ਤੁਹਾਨੂੰ ਘਰੇ ਜਾ ਕੇ ਮਿਲਦੇ ਹਾਂ। ਲਓ ਜੀ ਆਪਾਂ ਜਾਏ ਕੱਪੜੇ ਕੁੱਪੜੇ ਚੇਂਜ ਕਰ ਲਏ ਆਪਾਂ ਨੇ। ਆਪਾਂ ਦੇਖਿਆ ਹੁਣ ਮੱਝਾਂ ਕੰਨੀ, ਉਹ ਦੇਖੋ ਉਹ ਆਪਣੇ ਮੱਝਾਂ ਅੰਦਰ ਖੜੀਆਂ ਨੇ। ਆਪਾਂ ਸੁਬਾਹ ਨਾ ਪੱਲੀਆਂ ਨਹੀਂ ਸੀ ਚੱਕੀਆਂ, ਐਸੇ ਤਰ੍ਹਾਂ ਆਪਾਂ ਪੱਲੀਆਂ ਸਾਰੀਆਂ ਰੱਖਤੀਆਂ ਸੀਗੀਆਂ, ਇਹ ਦੇਖੋ ਤੁਸੀਂ। ਤੇ ਇੱਕ ਪਾਸੇ ਵਾਲਾ ਥੋੜਾ ਚੱਕਤਾ ਸੀ, ਉਸ ਨਾਲ ਤਾਂ ਗੋਹਾ ਚੱਕਿਆ ਗਿਆ, ਨਾਲੇ ਮੱਝਾਂ ਨੂੰ ਪਾਣੀ ਪੂਣੀ ਪਿਲਾਤਾ ਸੀ ਆਪਾਂ ਨੇ। ਹੁਣ ਆਪਾਂ ਪਾਣੀ ਪਿਲਾਉਣੇ ਆ, ਨਾਲੇ ਆਪਾਂ ਪਾਣੀ ਪਿਲਾ ਦੇਣੇ, ਨਾਲੇ ਆਪਾਂ ਨਾ ਮੱਝਾਂ ਦਾ ਦਾਣਾ ਦੂਣਾ ਪਿਆਉਣੇ ਆ। ਹੁਣ ਚਿਰ ਆਪਾਂ ਚਾਹ ਕਰ ਲਈਏ। ਉੱਧਰ ਆਪਣੀ ਗੱਡੀ ਧੋਣ ਦੇ ਨੇ, ਲਿਬੜ ਗਈ ਸੀ, ਧੋ ਕੇ ਫਿਰ ਤਾਂ ਚੜਾ ਦੇਣਗੇ। ਚਲੋ ਜੀ ਆਪਾਂ ਚਾਹ ਬਣਾ ਲਈਏ ਥੋੜੀ ਜਿਹੀ।
ਅੱਜ ਆਪਾਂ ਸਬਜ਼ੀ ਤਾਂ ਨਹੀਂ ਬਣਾਉਂਦੇ ਕਿਉਂਕਿ ਆਪਣੇ ਪਿਆ ਸੀਗੀ ਸਾਗ, ਤੇ ਹੁਣ ਆਪਾਂ ਲਸਣ ਗੰਢਾ ਛਿੱਲ ਲਾਂਗੇ, ਆਪਾਂ ਸਾਗ ਤੜਕਾਂਗੇ। ਆਪਾਂ ਚਾਹ ਬਣਾ ਕੇ ਆਪਾਂ ਜੋਤ ਪਾਈਏ ਮੰਦਿਰ 'ਚ ਨਾ, ਆਪਾਂ ਜੋਤ ਪਾ ਕੇ ਆਉਣੇ ਹੁੰਦੇ ਆ ਉੱਥੇ, ਆਪਾਂ ਜੋਤ ਪਾਈਏ, ਮੱਥਾ ਟੇਕ ਕੇ ਆਈਏ। ਕੱਲ੍ਹ ਮੀਂਹ ਪੈਂਦੇ ਕਰਕੇ ਆਪਾਂ ਤੋਂ ਨਾਗਾ ਪੈ ਗਿਆ, ਨਹੀਂ ਜਾਇਆ ਗਿਆ। ਉਂਝ ਆਪਾਂ ਡੇਲੀ ਜਾਂਦੇ ਹਾਂ ਉਸ ਟਾਈਮ ਹੱਥ ਨੇ ਸ਼ਾਮ ਨੂੰ ਚਾਰ ਕੁ ਵਜੇ। ਟਾਈਮ ਅਜੇ ਆਪਣੇ ਸਾਢੇ ਕੁ ਤਿੰਨ ਹੋਏ ਨੇ, ਹੁਣ ਚਿਰ ਆਪਾਂ ਚਾਹ ਬਣਾ ਲੈਂਦੇ ਹਾਂ, ਨਾਲੇ ਆਪਾਂ ਲਸਣ ਗੰਢਾ ਛਿੱਲ ਦਿੰਦੇ ਹਾਂ, ਫਿਰ ਆਪਾਂ ਸਾਗ ਤੜਕ ਲਾਂਗੇ, ਦਾਣਾ ਦੂਣਾ ਪਿਆਉਂਦੇ ਹਾਂ ਮੱਝਾਂ ਦਾ। ਫਿਰ ਇਹਨੇ ਧਾਰ ਦਾ ਟਾਈਮ ਹੋ ਜਾਊਗਾ ਕਿਉਂਕਿ ਬੱਦਲ ਬਈ ਬਹੁਤ ਹੋਈ ਪਈ ਆ ਤੇ ਮੀਂਹ ਆਉਣ ਦੇ ਪੂਰੇ ਚਾਂਸ ਹੋਏ ਪਏ ਨੇ। ਹੁਣ ਤਾਂ ਤੱਕ ਤਾਂ ਨਹੀਂ ਆਇਆ, ਸ਼ਾਮ ਨੂੰ ਭਾਵੇਂ ਆ ਜਾਏ ਜੀ ਪੈਣ ਵੇਲੇ ਨੂੰ। ਤੇ ਚਲੋ ਜੀ ਆਪਾਂ ਚਾਹ ਬਣਾ ਲਈਏ। ਲਓ ਜੀ ਆਪਾਂ ਸਾਗ ਤੜਕ ਲਈਏ, ਲਸਣ ਗੰਢਾ ਆ ਪਿਆ ਆਪਣਾ ਸਾਗ। ਆਪਾਂ ਨਾ ਕੱਲ੍ਹ ਸਬਜ਼ੀ ਬਣਾ ਲਈ ਤੀ, ਅੱਜ ਆਪਾਂ ਸਾਗ ਤੜਕ ਲਾਂਗੇ। ਨਾਲ ਇੱਕ ਦਿਨ ਬਦਲ ਕੇ ਹੋ ਜਾਂਦੀ ਸਬਜ਼ੀ। ਸਾਗ ਤੜਕ ਕੇ ਨਾ ਆਪਾਂ ਗੁੰਨ ਆਟਾ, ਫਿਰ ਆਪਾਂ ਧਾਰ ਚੋ ਕੇ ਲਿਆਉਣੇ ਆ, ਹੁਣ ਤਾਂ ਆਪਾਂ ਧਨੀਆ ਧੋ ਲਿਆਈਏ। ਧਨੀਆ ਪਾ ਲਈਏ।
ਸਾਗ ਨਾ ਤਾਜ਼ਾ ਬਣਾਇਆ ਵਾ ਘੱਟ ਸਵਾਦ ਲੱਗਦਾ, ਜਦੋਂ ਆਪਾਂ ਤੜਕੀ ਜਾਂਦੇ ਆ ਸਾਗ ਨਾ ਬਾਸਾ ਹੋ ਜਾਏ ਉਦੋਂ ਵੱਧ ਵਧੀਆ ਲੱਗਦਾ ਜੀ। ਜੇ ਇੱਕ ਦਿਨ ਟੱਪ ਜੇ ਉੱਤੋਂ ਅਸੀਂ ਸਾਗ ਦੇ ਬਣੇ ਹੋਏ ਨੂੰ, ਉਦੋਂ ਜ਼ਿਆਦਾ ਵਧੀਆ ਬਣਦਾ ਜੀ। ਸਾਗ ਆਪਾਂ ਨੇ ਤੜਕਦਾ। ਲਓ ਜੀ, ਆਪਾਂ ਆਟਾ ਗੁੰਨਦੀਏ। ਆਪਾਂ ਥੋੜਾ ਜਿਹਾ ਵਿੱਚ ਮੱਕੀ ਦਾ ਪਾ ਲੈਂਦੇ ਹਾਂ, ਫਿਰ ਇਸ ਕਰਕੇ ਚੂੜਾ ਨਹੀਂ ਹੁੰਦਾ ਆਟਾ, ਉਹਨਾਂ ਰੋਟੀ ਵੇਲੀ ਨਹੀਂ ਜਾਂਦੀ ਇਕੱਲੇ ਕਣਕ ਦੇ ਦੀ। ਫਿਰ ਇੱਥੇ ਨਾ ਆਪਾਂ ਇਕੱਲੇ ਕਣਕ ਦੇ ਦਾ ਵੱਢ ਦਾਂਗੇ। ਸਾਗ ਆਪਾਂ ਨੇ ਤੜਕਤਾ, ਹੁਣ ਆਪਾਂ ਆਟਾ ਗੁੰਨਦੀ, ਆਟਾ ਗੁੰਨ ਕੇ ਆਪਾਂ ਚੋ ਲਈਏ ਧਾਰ। ਫਿਰ ਠੰਡਾ ਹੀ ਛੇਤੀ ਜਲਦੀ ਕੰਮ ਕਰਕੇ ਆਪਾਂ ਫਿਰ ਅੰਦਰ ਜਾਵਾਂਗੇ। ਮੱਕੀ ਦਾ ਆਟਾ ਪਾ ਕੇ ਥੋੜ੍ਹੇ ਜਿਹੇ ਨਾਲ ਤਾਂ ਆਟਾ ਵਧੀਆ ਗੁੰਨਿਆ ਜਾਂਦਾ, ਨਾਲੇ ਰੋਟੀ ਜਲਦੀ ਬਣ ਜਾਂਦੀ ਆ। ਦੂਸਰਾ ਰੋਟੀ ਇਕੱਲੇ ਕਣਕ ਦਾ ਤਾਂ ਹੁਣ ਸਰਦੀ ਸਰਦੀ ਨਾ ਹੀ ਬੜਾ ਚੂੜਾ ਹੋ ਜਾਂਦਾ ਆਟਾ, ਪੇੜਾ ਹੀ ਨਹੀਂ ਹੁੰਦਾ ਹੈਗਾ। ਠੰਡਾ ਠੰਡਾ ਆਪਾਂ ਨਾ ਆਹ ਮੱਕੀ ਦਾ ਆਟਾ ਪਾਉਂਦੇ ਆ ਵਿੱਚ ਇਹਦੇ। ਜਦੋਂ ਆਪਾਂ ਸਾਗ ਉਹ ਕਰਦੇ ਉਦੋਂ ਬਾਹਲੀ ਮੈਂ ਵੱਧ ਮੱਕੀ ਦਾ ਪਾ ਲੈਣਾ, ਆਪਾਂ ਚੁੱਲ੍ਹੇ ਤੇ ਲਾਉਣੀ ਹੋਵੇ, ਨਹੀਂ ਆਪਾਂ ਥੋੜ੍ਹਾ ਜਿਹਾ ਘੱਟ ਪਾਉਂਦੇ ਹਾਂ ਮੱਕੀ ਦੀ। ਅੱਜ ਤੱਕ ਥੋੜ੍ਹਾ ਪਾਇਆ, ਵੇਲ ਕੇ ਬਣਾਵਾਂਗੇ ਰੋਟੀ ਆਪਾਂ। ਲਓ ਜੀ, ਨਾਲੇ ਆਪਾਂ ਆ ਕੇ ਆਪਣੇ ਕੰਮ ਧੰਦੇ ਸਾਂਭ ਲਏ, ਨਾਲੇ ਆਪਾਂ ਬੇਬੇ ਦਾ ਪਤਾ ਲੈ ਆਏ ਜਾ ਕੇ, ਕਿ ਬਾਟ ਨੇੜੇ ਦੀ ਸੀਗੀ, ਨੇੜੇ ਤਾਂ ਆਪਾਂ ਨੇੜੇ ਤੇੜੇ ਤਾਂ ਜਾਣ ਆਉਣ ਕਰਿਆ ਜਾਂਦਾ, ਦੂਰ ਪਰ ਨਾ ਔਖਾ ਹੋ ਜਾਂਦਾ ਗਾ, ਫਿਰ ਸਾਰਾ ਕੰਮ ਸਾਂਭ ਕੇ ਜਾਣਾ ਪੈਂਦਾ, ਛੇਤੀ ਫਿਰ ਆਉਣ ਆਇਆ ਨਹੀਂ ਜਾਂਦਾ, ਸ਼ਾਮ ਨੂੰ ਵੇਲਾ ਹੋ ਜਾਂਦਾ ਗਾ। ਇਸ ਕਰਕੇ ਅੱਜ ਵੀ ਬਾਟ ਨੇੜੇ ਕਰਕੇ ਨਾ ਆਪਾਂ ਮੀਂਹ ਕਣੀ 'ਚ ਵੀ ਵਗ ਜਾਂਦੇ ਹੈਗੇ। ਤੇ ਮੱਝਾਂ ਆਪਣੇ ਅੰਦਰ ਖੜੀਆਂ ਸੀਗੀਆਂ, ਕੱਖ ਕੰਡਾ ਪਾ ਲਿਆ ਆਪਾਂ, ਪਾਣੀ ਪਿਲਾ ਕੇ ਹੁਣ ਆਪਾਂ ਧਾਰ ਚੋਲਾਂਗੇ। ਲਓ ਜੀ, ਆਪਾਂ ਧਾਰਾਂ ਚੋ ਦਈਏ ਮੱਝ ਦੀਆਂ। ਹੁਣ ਇੱਕ ਮੱਝ ਮਿਲੂ ਆਪਣੀ ਉਹ ਸਿਰੇ ਵਾਲੀ, ਆਹ ਵਾਲੀ ਮੱਝ ਤੇ ਆਹ ਝੋਟੀ ਆਪਣੀ ਸੂਣ ਵਾਲੀਆਂ ਨੇਗੀਆਂ।
ਉਹ ਕੱਟਾ ਦੇਖੋ ਆਪਣਾ ਬੂਰਾ, ਆਪਣਾ ਮੋਤੀ ਬੈਠਾ ਦੇਖੋ ਬਿਸਤਰੇ ਤੇ। ਠੰਡ ਲੱਗਦੀ ਆ, ਆਰਾਮ ਨਾਲ ਬੈਠਾ ਟਿਕਿਆ ਦੇਖੋ। ਲੈ ਦੇ ਆਪਾਂ ਸੁੱਕ ਥੋੜੀ ਥੋੜੀ ਹੋਰ ਖਲਿਆਰਦੀ ਨਾ ਥੱਲੇ, ਸੁੱਕੇ ਥਾਵੇਂ ਬਸ ਆਰਾਮ ਨਾਲ ਰਾਤ ਨੂੰ ਖੜੀਆਂ ਰਹਿਣਗੀਆਂ। ਲੈ ਆਪਾਂ ਧਾਰ ਚੋਦੀਏ, ਖੜ ਜਾ। ਇਹ ਨਾ ਆਪਾਂ ਨੂੰ ਕੱਟਾ ਮੂਹਰੇ ਬੰਨਣਾ ਪੈਂਦਾ ਗਾ, ਮੈਂ ਇਸਦੇ ਦੂਰ ਇਹ ਉਹ ਨਹੀਂ ਕਰਦੀ ਹੈਗੀ, ਜਦੋਂ ਆਪਾਂ ਦੂਰ ਬੰਨ ਦਿੰਦੇ ਆ। ਲਓ ਜੀ, ਆਪਾਂ ਧਾਰਾਂ ਧੁਰਾਂ ਚੋਤੀਆਂ, ਭਾਂਡਾ ਟਿੱਕਰ ਆਪਾਂ ਨੇ ਸਾਂਭਤਾ, ਮਾਂਜ ਤੇ ਸਾਰਾ ਕੁਛ। ਦੁੱਧ ਆਪਾਂ ਨੇ ਭੇਜਤਾ ਡੈਰੀ 'ਚ ਪਾਉਣਾ। ਤੇ ਉਹ ਦੇਖੋ ਆਪਣਾ ਪਰਾਤ ਤਵਾ ਧਰ ਰੱਖਿਆ ਆਪਾਂ ਗੈਸ ਤੇ। ਆਪਾਂ ਨਾ ਰੋਟੀ ਬਣਾ ਦਈਏ ਹੁਣ। ਰੋਟੀ ਬਣਾ ਕੇ, ਠੰਡ ਬਹੁਤ ਹੋ ਰਹੀ ਹੈ, ਬੱਦਲਵਾਈ ਪੂਰੀ ਹੋ ਰਹੀ ਹੈ, ਮੀਂਹ ਕਣੀ ਵਾਲਾ ਮੌਸਮ। ਹੁਣ ਦਿਨੇ ਤਾਂ ਨਹੀਂ ਆਇਆ ਪੂਰਾ ਵੀ ਪੂਰਾ ਚਾਂਸ ਸੀ ਵੀ ਆਉਣਗੇ ਮੀਂਹ। ਗੱਲ ਕਰੀ ਵੀ ਰਾਤ ਨੂੰ ਮੀਂਹ ਆਉਂਦੀ ਪੂਰੀ ਸੁਆਹ ਬਣਾਈ। ਦਿਨੇ ਤਾਂ ਵਧੀਆ ਸੁੱਕਾ ਰਹਿ ਗਿਆ। ਚੱਲ ਜੀ ਵਿਹੜਾ ਵੂੜਾ ਸੁੱਕ ਗਿਆ ਮਾੜਾ ਜਿਹਾ, ਸਿੱਗ ਸਿੱਗ ਕਰਦਾ ਨਾ ਮੌਸਮ, ਕਿਤੇ ਠੰਡ ਦੀ ਰੁੱਤ ਆ ਗਈ, ਇੱਕ ਸਿੱਗ ਸਿੱਗਾ ਜਿਹਾ ਕਰਦਾ, ਬਾਹਲਾ ਜ਼ਿਆਦਾ ਹਾਲਤ ਖਰਾਬ ਹੋ ਜਾਂਦੀ ਹੈ, ਕਿਸੇ ਵੀ ਕੰਮ ਨੂੰ ਜੀ ਨਹੀਂ ਕਰਦੇ। ਇੱਕੋ ਸਾਰੇ ਕੰਮ ਹੋ ਰਹੇ ਨੇ ਮੀਂਹ ਕਰਕੇ, ਹਾਲ ਵਰਾਨ ਜੀ, ਕਿਸੇ ਵੀ ਕੰਮ ਨੂੰ ਹੱਥ ਨਹੀਂ ਪੈਂਦਾ ਹੈਗਾ। ਚਲੋ ਜੀ, ਆਪਾਂ ਰੋਟੀ ਲਾ ਦਈਏ, ਰੋਟੀ ਲਾ ਕੇ ਆਪਾਂ ਦੁੱਧ ਬਾਅਦ ਆਪਣਾ ਗਰਮ ਕਰ ਲਈਏ। ਚਲੋ ਜੀ, ਅੱਜ ਦੀ ਵੀਡੀਓ ਦੇ ਐਂਡ ਇੱਥੇ ਹੀ ਕਰਦੇ, ਮਿਲਦੇ ਹਾਂ ਨੈਕਸਟ ਬਲੌਗ ਨਾਲ, ਤੱਕ ਤੱਕ ਲਈ ਸਤਿ ਸ੍ਰੀ ਅਕਾਲ।